ਦੋਸਤੋ, ਅੱਜ ਸਾਇੰਸ ਦਾ ਯੁੱਗ ਹੈ। ਇਸ ਸਾਇੰਸ ਦੇ ਯੁੱਗ ਦੇ ਵਿੱਚ ਹਰ ਆਦਮੀ ਆਪਣੇ ਆਪ ਨੂੰ ਸਾਇੰਟਿਸਟ ਹੀ ਸਮਝਦਾ ਆ ਤੇ ਕਿਸੇ ਦੀ ਕੋਈ ਗੱਲ ਸੁਣ ਕੇ ਰਾਜੀ ਨਹੀਂ ਹੈ ਤੇ ਉਹਦੇ ਵਿੱਚ ਸਾਇੰਟੀਫਿਕ ਇਫੈਕਟ ਲੱਭਣ ਦੀ ਕੋਸ਼ਿਸ਼ ਕਰਦਾ ਆ। ਪੁਰਾਣੇ ਵਕਤਾਂ ਦੇ ਵਿੱਚ ਵੀ ਸਾਇੰਸ ਸੀ ਤੇ ਮਗਰ ਜਦੋਂ ਕੋਈ ਬਜ਼ੁਰਗ ਜੋ ਸਮਝਿਆ ਬੰਦਾ ਕੋਈ ਚੀਜ਼ ਦੱਸਦਾ ਸੀ ਤੇ ਲੋਕੀ ਉਸ ਦਾ ਵਿਸ਼ਵਾਸ ਕਰ ਲੈਂਦੇ ਸੀ ਤੇ ਉਹਦੇ ਤੇ ਆਪਣਾ ਟਾਈਮ ਵੇਸਟ ਨਹੀਂ ਸੀ ਕਰਦੇ ਤੇ ਉਹਨਾਂ ਨੂੰ ਪਤਾ ਸੀ ਇਸ ਬੰਦੇ ਨੇ ਇਸ ਖੋਜ ਕੀਤੀ ਹੈ, ਇਸ ਦਾ ਫਾਇਦਾ ਲਈਏ ਤੇ ਅਸੀਂ ਇਸ ਤੋਂ ਅੱਗੇ ਚੱਲੀਏ। ਮਗਰ ਅੱਜ ਵੀ ਅਸੀਂ ਇਸ ਤਰ੍ਹਾਂ ਕਰਦੇ ਹਾਂ, ਜਿਸ ਤਰ੍ਹਾਂ ਸਾਡੇ ਹੱਥ 'ਚ ਫੋਨ ਹੈ, ਸਾਨੂੰ ਨਹੀਂ ਪਤਾ ਇਹ ਸਾਇੰਸ ਕੀ ਹੈ। ਅਸੀਂ ਜਹਾਜ਼ 'ਚ ਬੈਠਦੇ ਹਾਂ, ਸਾਨੂੰ A point ਤੋਂ B point ਤੱਕ ਉਹ ਪਹੁੰਚਾ ਦਿੰਦਾ ਆ। ਸਾਡਾ ਉਹਦੇ ਵਿੱਚ ਰਿਸਕ ਹੁੰਦਾ ਲਾਈਫ ਦਾ, ਮਗਰ ਸਾਨੂੰ ਡਾਊਟ ਨਹੀਂ ਹੈ। ਮਗਰ ਕੁਛ ਇੱਕ ਐਸੀਆਂ ਚੀਜ਼ਾਂ ਦੇ ਉੱਤੇ ਅਸੀਂ ਡਾਊਟ ਕਰਕੇ ਆਪਣਾ ਟਾਈਮ ਲਾਈਫ ਦਾ ਵੇਸਟ ਕਰਦੇ ਹਾਂ, ਜਿਨ੍ਹਾਂ ਦਾ ਕੋਈ ਸਾਨੂੰ ਲੈਣਾ ਦੇਣਾ ਵੀ ਨਹੀਂ ਹੁੰਦਾ। ਫੋਰ ਐਗਜ਼ਾਮਪਲ, ਸਪਿਰਚੁਅਲਿਟੀ, ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਆ, ਉਹ ਤੁਹਾਨੂੰ ਉਦੋਂ ਪਤਾ ਲੱਗਣਗੀਆਂ ਜਦੋਂ ਤੁਸੀਂ, ਜੇ ਕੋਈ ਬੰਦਾ ਕਹਿੰਦਾ, ਤੁਹਾਨੂੰ ਕੋਈ ਟੈਕਨੀਕ ਦਿੰਦਾ ਆ, ਅਗਰ ਤੁਸੀਂ ਉਹ ਕਰੋ, ਕਰਨ ਤੋਂ ਬਾਅਦ ਅਗਰ ਤੁਸੀਂ ਕਹੋ ਕਿ ਹਾਂ, ਇਹ ਗਲਤ ਹੈ, ਇਹ ਨਹੀਂ ਕੰਮ ਕਰਦੀ, ਫੇਰ ਤੁਹਾਨੂੰ ਪਤਾ ਲੱਗੇਗਾ ਕਿ ਚੀਜ਼ਾਂ ਹੈ ਕਿ ਨਹੀਂ। ਪੁਰਾਣੇ ਜ਼ਮਾਨੇ 'ਚ ਇਸ ਤਰ੍ਹਾਂ ਨਹੀਂ ਸੀ। ਇੱਕ ਬੰਦਾ ਜਿਸ ਤਰ੍ਹਾਂ ਜਿਹੜੇ ਪੁਰਾਣੇ ਜ਼ਮਾਨਿਆਂ 'ਤੇ ਜਾਣਦੇ ਆ ਕਿ ਲੋਕ ਦੀਵੇ ਹੁੰਦੇ ਸੀ, ਆਲਿਆਂ ਦੇ ਵਿੱਚ ਰੱਖਦੇ ਹੁੰਦੇ ਸੀ। ਆਲੇ ਦੇ ਵਿੱਚ ਜਦੋਂ ਦੀਵਾ ਰੱਖਦੇ ਸੀ ਤੇ ਬਜ਼ੁਰਗ ਕਹਿੰਦੇ ਸੀ, "ਪੁੱਤਰ ਜੀ, ਇਹ ਜਦੋਂ ਦੀਵਾ ਬੁਝਾਣਾ, ਪੱਲੇ ਨਾਲ ਬੁਝਾਣਾ, ਫੂਕ ਮਾਰ ਕੇ ਨਹੀਂ ਬੁਝਾਣਾ।" ਅੱਜ ਦਾ ਬੱਚਾ ਜਿਹੜਾ ਹੈਗਾ, ਉਹਨੂੰ ਸਮਝ ਨਹੀਂ ਲੱਗਦਾ ਵੀ ਪੱਲੇ ਨਾਲ ਬੁਝਾਣਾ, ਫੂਕ ਮਾਰ ਕੇ ਕਿਉਂ ਨਹੀਂ ਬੁਝਾਣਾ ਦੀਵਾ, ਇਹ ਬੇਵਕੂਫ ਲੋਕ ਹੈ। ਉਹ ਬੰਦਾ ਜਿਹੜਾ ਹੈਗਾ ਆ, ਪੱਲੇ ਨਾਲ ਜਿਹੜਾ ਬੁਝਾਣਾ ਆ, ਰੀਜ਼ਨ ਕੀ ਹੈਗਾ ਆ? ਤੇ ਅੱਜ ਦਾ ਬੱਚਾ ਜਿਹੜਾ ਹੈਗਾ ਆ ਨਾ, ਆਖੇ ਜੀ ਪਾਪ ਲੱਗਦਾ। ਕੀ ਪਾਪ ਲੱਗਦਾ ਆ? ਅੱਜ ਦਾ ਬੱਚਾ ਤੀਲਾਂ ਦੀ ਡੱਬੀ ਲੈ ਕੇ ਬੈਠ ਜਾਂਦਾ ਤੇ ਉਹ ਫੂਕ ਮਾਰ ਕੇ ਦੀਵਾ ਬੁਝਾਉਂਦਾ ਆ ਤੇ ਫਿਰ ਉਸੀ ਵਕਤ ਤੀਲਾਂ ਦੀ ਡੱਬੀ ਨਾਲ ਜਲਾਉਂਦਾ ਤੇ ਕਹਿੰਦਾ ਜੀ ਪਾਪ ਤੇ ਪੁੰਨ ਕੱਢ ਕੇ ਦਿਖਾਓ। ਅਸਲ ਦੇ ਵਿੱਚ ਜਿਹੜੇ ਆਲੇ ਹੁੰਦੇ ਸੀ, ਜਦੋਂ ਉਹਨਾਂ 'ਚ ਦੀਵਾ ਜਲਦਾ ਸੀਗਾ, ਉੱਥੇ ਇੱਕ ਕਾਰਬਨ ਦਾ ਔਰਾ ਬਣ ਜਾਂਦਾ ਸੀ। ਜਦੋਂ ਤੁਸੀਂ ਫੂਕ ਮਾਰੋਗੇ ਤੇ ਜਿਹੜਾ ਤੁਸੀਂ ਕਾਰਬਨ ਹੀ ਬਾਹਰ ਸਿੱਟੀ, ਤੁਸੀਂ ਆਕਸੀਜਨ ਲੈਣੀ ਹੈ ਤੇ ਕਾਰਬਨ ਹੀ ਵਾਪਸ ਫਿਰ ਖਿੱਚੀ। ਇਹ ਤੁਸੀਂ ਅਗਰ ਕੰਟੀਨਿਊ ਕਰਦੇ ਰਹਿਣਾ, ਉਹ ਦੀਵੇ ਦੇ ਟਾਈਮ ਦੇ ਵਿੱਚ ਉੱਥੇ ਇੱਕ ਅਲੱਗ ਤਰ੍ਹਾਂ ਦਾ ਆਇਲ ਦਾ, ਇੱਕ ਅਲੱਗ ਕਾਰਬਨ ਦਾ ਔਰਾ ਹੁੰਦਾ, ਉਹ ਤੁਹਾਡੀ ਸਿਹਤ ਨੂੰ ਖਰਾਬ ਕਰੇਗਾ। ਇਹ ਚੀਜ਼ ਅੱਜ ਦੇ ਬੱਚਿਆਂ ਨੂੰ ਤੁਸੀਂ ਕਿੱਦਾਂ ਸਮਝਾਓਗੇ? ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਜਾਣ ਬੁੱਝ ਕੇ ਬਹਿਸ ਲੱਭਦੇ ਹਾਂ, ਸਿੰਗ ਫਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਨੂੰ ਪਤਾ ਹੈ, ਅਸੀਂ ਬਹਾਨਾ ਲੱਭਦੇ ਹਾਂ। ਸੋ ਐਸੇ ਲੋਕਾਂ ਤੋਂ ਪਰੇ ਰਹੋ ਜਿਹੜੇ ਐਸੀ ਬਹਿਸ ਦੇ ਵਿੱਚ ਹੈ। ਜਿਸ ਬੰਦੇ ਨੇ ਕੋਈ ਚੀਜ਼ ਕਹੀ ਹੈ, ਤੁਸੀਂ ਉਹਨੂੰ ਪਹਿਲਾਂ ਕਰੋ, ਕਰਕੇ ਅੰਡਰਸਟੈਂਡ ਕਰੋ ਕਿ ਇਹ ਤੁਹਾਡੇ ਲਈ ਕਾਰਗਰ ਹੈ। ਹੋ ਸਕਦਾ ਉਹ ਚੀਜ਼ ਹੋਵੇ ਜਾਂ ਨਾ ਹੋਵੇ, ਔਰ ਤੁਹਾਨੂੰ ਕਰਨ ਤੋਂ ਬਾਅਦ ਪਤਾ ਲੱਗੇਗਾ। ਕਰੋ, ਕਰਨੇ ਤੋਂ ਬਾਅਦ ਪਤਾ ਲੱਗੇਗਾ। ਨੁਕਤਾ ਚੀਨੀਆਂ ਤੋਂ ਜਿਸ ਬੰਦੇ ਨੇ ਉੱਪਰ ਆਪਣੇ ਆਪ ਨੂੰ ਉਠਾ ਲਿਆ, ਉਹ ਬੰਦਾ ਕੁਛ ਲੱਭ ਲੈਂਦਾ ਆ। ਧੰਨਵਾਦ।